ਉਹ ਬਣਾਈ ਤੋਂ ਸ਼ੁਰੂਆਤ ਕਰਦੇ ਆ। ਆਹ ਕਿੰਨਾ ਮਾਡਲ ਆ?
ਇਹ 10 ਮਾਡਲ ਹੈ ਜੀ।
10 ਮਾਡਲ ਹੈ।
ਹਾਂਜੀ।
ਤੁਸੀਂ ਐਂ ਕਹਿੰਦੇ ਤੇ ਬਈ ਇਹਦੇ ਵੀ ਸਾਰੇ ਟਾਇਰ ਨਾਲ ਦੇ ਨੇ?
ਚਾਰੇ ਟਾਇਰ ਨਾਲ ਦੇ ਨੇ।
ਸਚਾਈ ਆ ਇਹ?
ਸੱਚਾਈ ਹੈ ਜੀ।
ਅੱਛਾ, ਇਹ ਆ ਸਾਰਾ ਕੰਡੀਸ਼ਨ ਦਾ ਵੀ ਓਰੀਜਨਲ ਆ?
ਹਾਂਜੀ। ਹਾਂ, ਓਰੀਜਨਲ ਆ, ਸਾਰਾ ਓਰੀਜਨਲ, ਕਲਮ ਵੀ ਨਹੀਂ ਲੱਗੀ ਕਿਤੇ।
ਅੱਛਾ, ਕਲਮ ਵੀ ਨਹੀਂ ਲੱਗੀ ਹੋਈ, ਗਾਰੰਟੀ ਆ?
ਨਾ ਨਾ, ਗਾਰੰਟੀ ਆ, ਦੇਣਦਾਰ ਆ ਇਸ ਟਰੈਕਟਰ ਦੇ।
ਅੱਛਾ
ਓਰੀਜਨਲ 3000 ਤੇ 52 ਘੰਟੇ ਚੱਲੇ।
ਅੱਛਾ, ਓਰੀਜਨਲ 3052 ਘੰਟੇ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਹਰਿਆਣਾ।
ਐਨਓਸੀ ਤੇ ਮਿਲ ਜੂ?
ਨਹੀਂ, ਐਨਓਸੀ ਨਹੀਂ ਮਿਲਣਾ।
ਮਿਲਣੀ ਨਹੀਂ?
ਨਹੀਂ, ਪਾਸਿੰਗ ਕਰਾਉਣੀ ਪਊ ਫਿਰ ਮਿਲ। 2-3 ਮਹੀਨੇ ਲੰਘ ਗਏ ਬਸ।
ਓਕੇ, ਤੇ ਹੁਣ ਐਂ ਦੱਸ ਫਿਰ, ਚੱਲ ਜਾਇਜ਼ ਜਾਇਜ਼ ਰੇਟ ਦੱਸ ਦੇ, ਇਹ ਟਰੈਕਟਰ ਆਪਾਂ ਦਵਾਂਗੇ ਕਿੰਨੇ ਦਾ?
ਇਹ 3,75,000 ਰੁਪਏ ਦਾ ਦੇ ਦਾਂਗੇ।
3,75,000 ਦਾ।
ਹਾਂ, 60 ਦਾ ਦੇ ਦਾਂਗੇ।
ਮੌਕੇ ਤੇ ਚੱਲ 3.5 ਦਾ ਹੋ ਜੂ। ਚੱਕੋ ਮਿੱਤਰੋ, 3,50,000 ਚ।
ਦੇ ਦਾਂਗੇ।
ਜਿਹੜਾ ਆ ਖੜਾ ਵੀ 50 55 ਇਹ 13 ਮਾਡਲ ਹੈ।
ਇਹ 13 ਮਾਡਲ ਆ। ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਪੰਜਾਬ ਲਵਾ ਕੇ ਦੇਵਾਂਗੇ।
ਅੱਛਾ, ਪੰਜਾਬ ਲਾ ਕੇ ਮਿਲ ਜੂ।
ਹਾਂਜੀ।
ਲੱਗ ਗਿਆ, ਲੱਗਣ ਗਿਆ, ਲੱਗ ਕੇ ਆ ਗਿਆ ਸਮਝ ਲਓ ਜਦੋਂ ਆ ਗਿਆ।
ਹਾਂ। ਹਾਂਜੀ।
ਧਰਮੇ ਪੈਰਦਾਨਾਂ ਦਾ ਚੈੱਕ ਕਰਵਾ ਦੇ ਬਈ। ਬਈ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਆ 75-80 ਪੈਸੇ।
ਛਤਰੀ ਜਮਾਂ ਨਵੀਂ ਆ ਹੈ।
ਹਾਂਜੀ।
ਕੰਡੀਸ਼ਨ ਤੇ ਇਹ ਵੀ ਓਰੀਜਨਲ ਹੈ?
ਓਰੀਜਨਲ 13 ਮਾਡਲ ਆ, 55 HP ਚ।
ਓਕੇ, 55 ਹਾਰਸ ਪਾਵਰ ਚ ਹੈ।
ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹਦੀ 4.5 ਲੱਖ ਰੁਪਏ ਡਿਮਾਂਡ।
4.5 ਲੱਖ। ਇਹ ਮੌਕੇ ਤੇ ਕਿੰਨੇ ਦਾ ਬਣੂ?
40 ਦਾ ਦੇ ਦਾਂਗੇ।
40 ਦਾ।
ਹਾਂਜੀ।
ਤੇ ਜਿਹੜਾ ਆਹ ਖੜਾ ਵੀ ਇੱਧਰਲੇ ਪਾਸੇ?
ਇਹ 3630 ਆ, 55 HP ਚ, 3 ਸਪੀਡ ਦੇ ਵਿੱਚ ਆ।
ਓਕੇ,
2011 ਮਾਡਲ ਆ, ਚੌਕੜਾ ਟਾਇਰਾਂ ਦਾ ਨਵਾਂ ਇਹਦਾ।
ਚੌਕੜਾ ਟਾਇਰਾਂ ਦਾ ਨਵਾਂ, ਮੂਹਰਲੇ ਦਾ ਤਾਂ ਮਾਰਕਾ ਵੀ ਨਹੀਂ ਘਸਿਆ ਬਾਈ।
ਹਾਂਜੀ।
ਕੰਡੀਸ਼ਨ ਤੇ ਇਹ ਵੀ ਓਰੀਜਨਲ ਆ ਬਾਈ?
ਹਾਂਜੀ, ਇਹ ਵੀ ਓਰੀਜਨਲ।
ਇਹ ਕਿੰਨੇ ਚ ਦਵਾਂਗੇ?
ਇਹ ਦੇ ਦਾਂਗੇ 475 ਦਾ ਜੀ।
ਮੌਕੇ ਤੇ 4.5 ਦਾ ਹੋ ਜੂ?
ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊ।
ਚੱਕੋ ਮਿੱਤਰੋ, 4,50,000 ਦੇ ਵਿੱਚ ਆ ਪਿੰਡ ਬੀਹਲੀ ਦੇ ਵਿੱਚ ਖੜੇ ਨੇ। ਇਹਨੂੰ ਖੜਕ ਸਿੰਘ ਵਾਲਾ ਵੀ ਕਹਿ ਦਿੰਦੇ ਨੇ। ਭਦੌੜ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ। ਭਦੌੜ ਪਿੰਡ ਦੇ ਬਹੁਤ ਸਾਰੇ ਗਾਉਣ ਵਾਲੇ ਨੇ, ਜੀ ਖਾਨ ਹੋ ਗਿਆ, ਅਰਜਨ ਢਿੱਲੋਂ ਹੋ ਗਿਆ, ਹਸਤਿੰਦਰ ਇੱਥੋਂ ਦਾ, ਨਛੱਤਰ ਸੱਤਾ ਜੀ ਇੱਥੋਂ ਦੇ ਹੋਏ ਨੇ, ਜਸਵੰਤ ਬੋਪਾਰਾਏ ਇੱਥੋਂ ਦੇ ਹੋਏ ਨੇ, ਗੁਰਬਖਸ਼ ਅਲਬੇਲਾ ਇੱਥੋਂ ਦੇ ਹੋਏ ਨੇ, ਯਾਨੀ ਕਿ ਗਾਉਣ ਵਾਲਿਆਂ ਦੇ ਗੁਆਂਢ ਚ ਖੜਾ। ਨੰਬਰ ਕੈਪਸ਼ਨ ਦੇ ਵਿੱਚ ਲਿਖਤਾ, ਫੋਨ ਲਾਓ ਕਰਾਂ।